ਕੀ ਕਹਿਣਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਅਸੀਂ ਬਸ ਇਹੀ ਕਹਿਣਾ ਚਾਹੁੰਦੇ, ਸਾਨੂੰ ਰਸਤੇ ਦੀ ਸਮੱਸਿਆ ਹੈ ਜੀ। ਹਾਂਜੀ, ਕੱਲ ਗੁੱਡੀ ਮੇਰੀ ਦੇ ਗੁੱਡੀ ਹੋਈ, ਬੜੇ ਆਪਰੇਸ਼ਨ, ਅਸੀਂ ਮੰਜੇ ਤੇ ਪਾ ਕੇ ਉਹਨੂੰ ਲੈ ਕੇ ਗਏ, ਮੰਜੇ ਤੇ ਹੀ ਪਾ ਕੇ ਲੈ ਕੇ ਆਂਦੀ ਹੈ।
ਵੀ ਜਦ ਇਹ ਪਹਿਲਾਂ ਰਾਹ ਚੱਲ ਰਿਹਾ ਸੀਗਾ, ਟੈਂਪੂ ਵੀ ਲੰਘਦੇ ਸੀਗੇ, ਮਰੂਤੀ ਗੱਡੀ ਵੀ ਲੰਘਦੀ ਸੀਗੀ।
ਜੀ।
ਠੀਕ ਆ, ਬਸ ਮੇਨ ਮੁੱਦਾ ਇਹੀ ਆ, ਸਾਡੀ ਗੱਡੀ ਮਤਲਬ ਕਿ ਵੀ ਇੱਥੇ ਤੱਕ ਆ ਜਾਵੇ। ਕਰਦੇ ਆ, ਮੇਰਾ ਹਸਬੈਂਡ ਵੀ ਉੱਥੇ ਤੇ ਮੰਜੇ ਪਰ ਪਾ ਕੇ ਲਿਆਂਦਾ ਸੀ।
ਸਤਿ ਸ਼੍ਰੀ ਅਕਾਲ ਜੀ, APN live ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ ਨਵੀਂ ਅਪਡੇਟ ਲੈ ਕੇ ਅੱਜ ਫਿਰ ਹਾਜ਼ਰ ਹੋਏ ਹਾਂ। ਪਿੰਡ ਬਣਾ, ਡਿਸਟ੍ਰਿਕਟ ਨਵਾਂ ਸ਼ਹਿਰ ਦੀਆਂ ਬਿਲਕੁਲ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਿੱਛੇ ਇੱਕ ਪਿੰਡਾਂ ਦਾ ਮਾਹੌਲ, ਜਿੱਥੇ ਇੱਕ ਆਮ ਆਦਮੀ ਪਾਰਟੀ, ਜਿਹਨੂੰ ਕਹਿੰਦੇ ਆਪ ਪਾਰਟੀ, ਬਣੀ ਨੂੰ ਲੰਮਾ ਅਰਸਾ ਕਹਿ ਲਓ 7-8 ਮਹੀਨੇ ਹੋ ਚੁੱਕੇ, ਬੀਤ ਚੁੱਕਿਆ, ਲੇਕਿਨ ਪਿੰਡਾਂ ਦੇ ਮਸਲੇ ਹਜੇ ਵੀ ਜਿਹੜੇ ਅਧੂਰੇ ਪਏ ਹੈ। ਕੁਛ ਕਹਿ ਲਓ ਪਿੰਡਾਂ ਦੀਆਂ ਪੰਚਾਇਤਾਂ ਜਾਂ ਪਿੰਡਾਂ ਦੇ ਛੋਟੀਆਂ-ਛੋਟੀਆਂ ਗਲੀਆਂ ਨੂੰ ਲੈ ਕੇ, ਜਿੱਥੇ ਆਪਾਂ ਤੁਹਾਨੂੰ ਹਰੇਕ ਸ਼ਹਿਰ ਦੀ ਖਬਰ ਦਿਖਾਉਂਦੇ ਹਾਂ, ਉੱਥੇ ਪਿੰਡਾਂ ਦੇ ਬਾਰੇ ਵੀ ਜਾਣੂ ਕਰਾਉਂਦੇ ਹਾਂ। ਜਿੱਥੇ ਅੱਜ ਪਿੰਡ ਬਣਾ ਦੇ ਵਿੱਚ ਅਸੀਂ ਖੜ੍ਹੇ ਹਾਂ, ਮੈਂ ਇੱਕ ਦਿਖਾਣਾ ਕਿ ਪਿੰਡਾਂ ਦੇ ਜਿਹੜੇ ਛੋਟੇ-ਛੋਟੇ ਮਸਲੇ ਹੈ ਉਹਨਾਂ ਨੂੰ ਲੈ ਕੇ, ਗਲੀ ਦੇ ਮਸਲੇ ਤੁਸੀਂ ਦੇਖ ਸਕਦੇ ਹੋ ਮੇਰੇ ਕੈਮਰੇ ਦੇ ਵਿੱਚ ਕੈਦ ਇੱਕ ਗਲੀ ਦਾ ਮਸਲਾ ਲੈ ਕੇ, ਜਿਹੜਾ ਕਾਫੀ ਟਾਈਮ ਤੋਂ, ਜਿੱਥੇ ਕਿ ਪਿੰਡ ਵਾਸੀਆਂ ਦਾ ਕਹਿਣਾ ਆ ਕਿ ਗਲੀ ਦੇ ਅੰਦਰ ਜਿਹੜੀ 2-2.5 ਫੁੱਟ ਦਾ ਜਿਹੜਾ ਰਸਤਾ ਆ ਕਵਰ ਕੀਤਾ ਹੋਇਆ, ਕੀ ਸਾਡੇ ਲੋਕ ਕਿਉਂ ਨਹੀਂ ਜਾਗਰੂਕ ਇੱਥੇ? ਕਿਉਂਕਿ ਪਿੰਡ ਦੇ ਜਿਹੜੇ ਸਰਪੰਚ ਹੈ, ਮੋਹਤਬਰ ਪੈਂਚ ਹੁੰਦੇ ਆ, ਉਹ ਇਸ ਮਸਲਿਆਂ ਨੂੰ ਪਿੰਡ ਦੇ ਵਿੱਚ ਹੀ ਹੱਲ ਕਰ ਲੈਣ, ਤਾਂ ਜੋ ਜਿਹੜੇ ਕਿ ਇਹਨਾਂ ਦੇ ਜਿਹੜੇ ਗਰੀਬ ਲੋਕ ਹੈ, ਕਿਉਂਕਿ ਪਿੰਡਾਂ ਦੇ ਜਿਹੜੇ ਪਿਛੜੀ ਸ਼੍ਰੇਣੀ ਦੇ ਪਿੰਡ ਹੈ, ਲੋਕ ਹੈ, ਉਹ ਹਜੇ ਵੀ ਜਾਗਰੂਕ ਨਹੀਂ ਹੋਏ ਹੈਗੇ। ਕੈਮਰੇ ਦੇ ਅੰਦਰ ਹਰੇਕ ਚੀਜ਼ ਦਿਖਾਵਾਂਗੇ, ਕੀ ਸੱਚਾਈ ਹੈ, ਕੀ ਨਹੀਂ ਸੱਚਾਈ ਹੈ, ਔਰ ਜਾਗਰੂਕ ਵੀ ਕਰਾਂਗੇ ਆਪਣੇ ਚੈਨਲ ਦੇ ਜ਼ਰੀਏ ਕਿ ਇਹੋ ਜਿਹੇ ਛੋਟੇ-ਛੋਟੇ ਮਸਲਿਆਂ ਨੂੰ ਲੈ ਕੇ ਪਿੰਡਾਂ ਦੇ ਮਾਹੌਲਾਂ ਨੂੰ ਨਾ ਖਰਾਬ ਕੀਤਾ ਜਾਵੇ, ਤਾਂ ਜੋ ਸਾਡੀ ਆਉਣ ਵਾਲੀ ਜਨਰੇਸ਼ਨ, ਨਸਲ ਦਾ ਭਵਿੱਖ ਖਰਾਬ ਨਾ ਹੋਵੇ। ਫਿਰ ਦਿਖਾਉਂਦੇ ਆ ਇਹ ਜਿਹੜੀ ਗਲੀ ਹੈ, ਇਹਦਾ ਮੈਕਸਿਮਮ ਤੁਸੀਂ ਅੰਦਾਜ਼ਾ, ਜਿੰਨੇ ਵੀ ਦੇਖ ਰਹੇ ਆ ਲੋਕ, ਦਰਸ਼ਕ ਸਾਡੇ ਦੇਖ ਰਹੇ ਆ, ਤੁਸੀਂ ਜਾਇਜ਼ਾ ਲਗਾ ਸਕਦੇ ਹੋ। ਇਹ ਘਰ ਜਿਹੜੇ ਆ, ਤੁਸੀਂ ਕਿੰਨੇ ਫੁੱਟ ਦੀ ਗਲੀ ਸਾਡੇ ਕੈਮਰੇ ਦੇ ਅੰਦਰ ਬਿਲਕੁਲ ਤੁਸੀਂ ਦੇਖ ਸਕਦੇ ਹੋ। ਆਪਾਂ ਅੱਗੇ ਵੀ ਚੱਲਾਂਗੇ ਕਿ ਮਾਹੌਲ ਜਿਹੜਾ ਹੈ ਉਸ ਗਲੀ ਦਾ ਰਕਬਾ ਔਰ ਇਸ ਗਲੀ ਦਾ ਰਕਬਾ ਤੁਸੀਂ ਦੇਖ ਸਕਦੇ ਹੋ, ਔਰ ਪਿੱਛੇ ਜਿਹੜੇ ਘਰ ਵੱਸਦੇ ਆ ਔਰ ਲੋਕ ਜਿਹੜੇ ਕਿੰਨੇ ਪਰੇਸ਼ਾਨ ਹੋ ਰਹੇ ਹੋ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਲੋਕ ਪਰੇਸ਼ਾਨ ਨੇ।
ਉਹ ਕਿਵੇਂ ਟੂ ਵੀਲਰ ਮੋਟਰਸਾਈਕਲ ਵੀ ਲੰਘਣਾ ਬਹੁਤ ਔਖਾ ਹੈ। ਕੱਲ੍ਹ ਨੂੰ ਇੱਥੇ ਇੱਕ ਛੋਟੀ ਜਿਹੀ ਅਸੀਂ ਗੱਲ ਕਰ ਲਈਏ ਭਵਿੱਖ ਦੀ, ਕੱਲ੍ਹ ਨੂੰ ਕੋਈ ਕਿਸੇ ਦੀ ਡੈਥ, ਕਿਸੇ ਦਾ ਇਹੋ ਜਿਹੀ ਅਣਹੋਣੀ ਹੋ ਜਾਂਦੀ ਹੈ, ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਜਿਹੜੇ ਲੋਕ ਹੈ ਲੰਘ ਵੀ ਨਹੀਂ ਸਕਦੇ। ਪਿੰਡਾਂ ਦੇ ਜਿਹੜੇ ਮਾਹੌਲ ਹੈ, ਇਹ ਡਿਸਟ੍ਰਿਕਟ ਨਵਾਂਸ਼ਹਿਰ ਦੇ ਵਿੱਚ ਪਿੰਡ ਪੈਂਦਾ, ਪਿੰਡ ਬਣਾ, ਬਿਲਕੁਲ ਰੋਪੜ ਦੇ ਨਜ਼ਦੀਕ ਲੱਗਦਾ ਹੈ ਪਿੰਡ, ਜਿੱਥੇ ਗਲੀਆਂ ਦੇ ਮਸਲਿਆਂ ਨੂੰ ਲੈ ਕੇ, ਛੋਟੇ ਛੋਟੇ ਮਸਲਿਆਂ ਨੂੰ ਲੈ ਕੇ ਪ੍ਰੋਬਲਮ ਪਈ ਹੋਈ ਆ। ਅਸੀਂ ਤੁਹਾਨੂੰ ਜਾਣੂ ਕਰਵਾਵਾਂਗੇ ਸੱਚਾਈ ਕੀ ਹੈ। ਤੇ ਕੁਝ ਲੋਕ ਜਿਹੜੇ ਇੱਥੇ ਦੇ ਲੋਕ ਵਸਨੀਕ ਨੇ, ਜਿਹਨਾਂ ਦੇ ਘਰ ਵੱਸਦੇ ਨੇ, ਉਹ ਖੜੇ ਨੇ, ਜਿਨ੍ਹਾਂ ਨੂੰ ਦਿੱਕਤਾਂ ਆ ਰਹੀਆਂ ਗਲੀਆਂ ਨੂੰ ਲੈ ਕੇ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕੀ ਸੱਚਾਈ ਹੈ ਔਰ ਕੀ ਉਹਨਾਂ ਦੀਆਂ ਪ੍ਰੋਬਲਮਾਂ ਆ ਔਰ ਕੀ ਕਹਿਣਾ ਚਾਹੁੰਦਾ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਬਿਲਕੁਲ ਨਜ਼ਦੀਕ ਆ ਜਾਵੇ, ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਆ ਔਰ ਕੀ ਪ੍ਰੋਬਲਮ ਆ ਰਹੀ ਹੈ ਇਸ ਪਿੰਡ ਦੇ ਵਿੱਚ ਔਰ ਗਲੀ ਨੂੰ ਲੈ ਕੇ ਸਮੱਸਿਆ ਉਹਨਾਂ ਦੀ ਕੀ ਹੈ, ਬਿਲਕੁਲ ਜਾਣਾਂਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਤਰਸੇਮ ਸਿੰਘ ਹੈ ਜੀ।
ਅੱਜ ਤੁਸੀਂ ਪਿੰਡ ਬਣੇ ਦੇ ਵਿੱਚ ਸਾਨੂੰ ਬੁਲਾਇਆ ਹੈ ਔਰ ਕੀ ਮਸਲਾ ਹੈ ਔਰ ਕੀ ਪ੍ਰੋਬਲਮ ਪੈ ਰਹੀ ਹੈ ਤੁਹਾਨੂੰ?
ਮਸਲਾ ਹੈ ਗਲੀ ਦਾ ਜੀ। ਗਲੀ ਦੇ ਵਿੱਚੋਂ ਬਿਲਕੁਲ ਤੰਗੀ ਹੈ ਪੂਰੇ ਮੁਹੱਲੇ ਨੂੰ।
ਜੀ।
ਜੇ ਕੋਈ ਬਿਮਾਰ ਹੋ ਜਾਂਦਾ ਤਾਂ ਸਾਨੂੰ ਮੰਜੇ ਪਰ ਚੱਕ ਕੇ ਗਾਹਾਂ ਲਿਜਾਣਾ ਪੈਂਦਾ।
ਜੀ ਨਹੀਂ, ਇਹ ਕਿੰਨੇ ਟਾਈਮ ਤੋਂ ਜਿਹੜੀ ਤੁਹਾਡੀ ਗਲੀ ਹੈ, ਇਹ ਕਿੰਨੇ ਟਾਈਮ ਤੋਂ ਇਹ ਤੰਗ ਹੋਈ ਵੀ ਹੈ?
ਬਸ 10-11 ਮਹੀਨੇ ਹੋ ਗਏ ਜੀ।
ਤੁਸੀਂ ਕੰਪਲੇਂਟ ਕੀਤੀ ਜਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੰਪਲੇਂਟ ਕੀਤੀ ਹੈ, ਲੇਕਿਨ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਜੀ।
ਹਾਂ, ਉਹਨਾਂ ਨੇ ਧੱਕੇ ਦੇ ਨਾਲ ਇਹ ਆਪਣਾ ਕੰਮ ਕਰਤਾ, ਗਲੀ ਸਾਡੀ ਬਲੌਕ ਕਰਤੀ।
ਕੀ ਕਹਿ ਰਿਹਾ ਪ੍ਰਸ਼ਾਸਨ? ਤੁਹਾਡੇ ਪਿੰਡ ਦਾ ਸਰਪੰਚ ਹੈ, ਪੰਚਾਇਤ ਹੈ, ਉਹ ਕੀ ਕਹਿ ਰਿਹਾ?
ਉਹਨੇ ਤਾਂ ਸਰਪੰਚ ਨੇ ਖੁਦ ਕਰਾਈ ਹੈ ਜੀ।
ਕੀ ਨਾਮ ਹੈ ਸਰਪੰਚ ਦਾ?
ਵਾਸਦੇਵ ਜੀ, ਇਹਨੇ ਗੁਰਮੀਤ ਕੌਰ ਜੀ।
ਗੁਰਮੀਤ ਕੌਰ। ਗੁਰਮੀਤ ਕੌਰ, ਉਹਨਾਂ ਦੇ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਵੀ ਤੁਸੀਂ?
ਧਿਆਨ ਦੇ ਵਿੱਚ ਲਿਆਂਦੀ ਆ, ਉਹਨਾਂ ਨੇ ਤਾਂ ਕੋਲ ਖੜ ਕੇ ਪਿੱਲਰ ਕਰਵਾਇਆ।
ਜੀ।
ਹਾਂ,
ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਇਹ ਗਲੀ ਨੂੰ ਲੈ ਕੇ, ਕੀ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕੀ ਕਰੋਗੇ ਜੇ ਅਗਰ ਸੁਣਵਾਈ ਨਹੀਂ ਹੁੰਦੀ?
ਅਸੀਂ ਕੀ ਕਰਨਾ, ਅਸੀਂ ਪਰੇਸ਼ਾਨ ਹੈ।
ਜੀ।
ਹਾਂ, ਸਰਕਾਰ ਦੇਖੋ ਕਿਆ ਕਰਦੀ ਹੈ, ਸੁਣਵਾਈ ਕਰਦੀ ਹੈ, ਕੋਰਟ 'ਚ ਕੇਸ ਚੱਲਦਾ।
ਜੀ।
ਹਾਂ,
ਕੋਰਟ 'ਚ ਕੇਸ ਚੱਲਦਾ, ਕੋਰਟ ਤੁਹਾਡੇ ਵਕੀਲ ਜਿਹੜੇ ਹੈ ਜਾਂ ਕੀ ਕਹਿ ਰਹੇ ਆ ਉਹ?
ਵਕੀਲ ਤਾਂ ਇਹਨਾਂ ਦੇ ਵਕੀਲ ਕਹਿ ਰਹੇ ਆ ਕਿ ਉੱਥੇ ਘਰੇ ਨਹੀਂ ਕਿਸੇ ਦਾ।
ਜੀ।
ਇੱਕ ਘਰ ਹੈ।
ਇਸ ਗਲੀ ਤੋਂ ਜਿਹੜਾ ਪਿੱਛੇ ਤੁਹਾਡੇ ਕਿੰਨੇ ਲਗਭਗ ਕਿੰਨੇ ਘਰ ਹੈ?
ਲਗਭਗ 40 ਘਰ ਹੈ।
ਇਸ ਗਲੀ ਤੁਹਾਡੇ ਬੈਕ ਸਾਈਡ ਪੈ ਰਹੇ ਜੀ।
ਹਾਂ, 40 ਘਰ ਹੈ। ਹਾਂ।
ਮਿਹਰਬਾਨੀ। ਪਿੰਡ ਬਣਾ ਤੋਂ ਸ਼ਾਮ ਲਾਲ ਜੀ ਮੌਜੂਦ ਹੈ ਕਿ ਉਹਨਾਂ ਦਾ ਕੀ ਕਹਿਣਾ ਹੈ ਔਰ ਕੀ ਇਹ ਜਿਹੜਾ ਸਾਡਾ ਪ੍ਰਸ਼ਾਸਨ ਨਹੀਂ ਸੁਣਵਾਈ ਕਰ ਰਿਹਾ ਉਹਨੂੰ ਕੀ ਕਹਿਣਾ ਚਾਹੁੰਦੇ ਆ ਔਰ ਜਿਹੜੀ ਸਾਡੀ ਸਰਕਾਰ ਹੈ ਕੀ ਕਹਿਣਾ ਚਾਹੁੰਦੇ ਆ? ਹਾਂਜੀ ਸਰ।
ਸਭ ਤੋਂ ਪਹਿਲਾਂ ਜੋ ਸਾਡੇ ਪਿੰਡ ਦੇ ਵਿੱਚ ਅੱਜ ਮੀਡੀਆ ਆਏ ਆ, ਅਸੀਂ ਇਹਨਾਂ ਦਾ ਆਪਣੇ ਪਿੰਡ ਵੱਲੋਂ ਉਹ ਬਹੁਤ ਵੱਡਾ ਧੰਨਵਾਦ ਕਰਦੇ ਆ, ਕਿਉਂਕਿ ਜੋ ਪਿੰਡ ਦੀ ਸਮੱਸਿਆ ਹਮੇਸ਼ਾ ਵਾਸਤੇ ਮੀਡੀਆ ਹੱਲ ਕਰਾਉਣਾ ਹੁੰਦਾ। ਮੀਡੀਆ ਜਿਹੜਾ ਹੈਗਾ ਤੀਜਾ ਥੰਮ੍ਹ ਗਿਣਿਆ ਗਿਆ। ਅਤੇ ਸਮੱਸਿਆ ਤੇ ਇਹ ਆ ਸਰ, ਅੱਜ ਤੋਂ 9-10 ਮਹੀਨੇ ਪਹਿਲਾਂ ਇਹ ਮਕਾਨ ਬਣਾਏ ਆ।
ਮਕਾਨ ਬਣਾਉਣੇ ਦੇ ਬਾਵਜੂਦ ਇਹਨਾਂ ਨੇ ਸਾਡੀ ਗਲੀ ਵੱਢੀ ਆ, ਗਲੀ ਦੇ ਵਿੱਚ ਮਕਾਨ ਬਣਾ ਲਏ ਆ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਮਿਲਣੇ ਵਾਸਤੇ ਗੱਲ ਕੀਤੀ ਆ, ਪ੍ਰਸ਼ਾਸਨ ਨੂੰ ਮਿਲੇ ਵੀ ਆ, ਲੇਕਿਨ ਪ੍ਰਸ਼ਾਸਨ ਨੇ ਮੌਕੇ ਦੀ ਸਰਕਾਰ ਦੇ ਦਬਾਅ ਦੇ ਨਾਲ, ਉਹ ਮੌਕੇ ਦੀ ਪੰਚਾਇਤ ਦੇ ਦਬਾਅ ਦੇ ਨਾਲ ਸਾਡੀ ਸੁਣਵਾਈ ਨਹੀਂ ਹੋਈ। ਤੇ ਅਸੀਂ ਮਾਨਯੋਗ ਕਾਠਗੜ੍ਹ ਥਾਣੇ ਨੂੰ ਰਿਪੋਰਟ ਦਿੱਤੀ ਦਰਖਾਸਤ, ਕਾਠਗੜ੍ਹ ਥਾਣੇ ਵਾਲੇ ਬਿਲਕੁਲ ਹੀ ਨਹੀਂ ਆਏ ਜੀ। ਉਸ ਤੋਂ ਬਾਅਦ ਅਸੀਂ ਸਾਡਾ ਨਹੀਂ ਪੈਰ ਲੱਗਿਆ, ਫਿਰ ਅਸੀਂ ਮਾਨਯੋਗ SDM ਦੀ ਅਦਾਲਤ 133 ਧਾਰਾ ਦੇ ਅਧੀਨ ਕੇਸ ਪਾਇਆ, ਜੋ ਕਿ ਸਾਡਾ ਜਿਹੜਾ ਵਕੀਲ ਸੁਨੀਲ ਕੁਮਾਰ ਜੀ ਹੈ ਜੀ, ਜੋ ਇਹਨਾਂ ਦਾ ਵਕੀਲ ਆ ਅਜੇ ਕੁਮਾਰ ਵਿੱਕੀ ਜੀ। ਜੋ ਅਜੇ ਕੁਮਾਰ ਵਿੱਕੀ ਆ, ਮੌਕੇ ਦੀ ਅਦਾਲਤ ਲੱਗੀ ਸੀਗੀ SDM ਸਾਹਿਬ ਦੀ, ਉਹਦੇ ਮੌਕੇ ਦੇ ਵਿੱਚ ਕਹਿ ਰਿਹਾ ਖੜ੍ਹ ਕੇ ਵੀ ਸਿਰਫ ਉੱਥੇ ਘਰ ਤਿੰਨ ਆ, ਇੱਕ ਕਮਲਜੀਤ ਮੋਨੀ ਆ, ਉਹਦੇ ਨੂੰ ਰਸਤਾ ਨਹੀਂ ਲੱਗਦਾ, ਤਰਸੇਮ ਦਾ ਘਰ ਜ਼ਰੂਰ ਆ, ਉੱਥੇ ਹੈ ਨਹੀਂ ਵੀ ਖਾਲੀ ਸ਼ਾਮ ਲਾਲ ਦਾ ਘਰ ਰਸਤਾ, ਸ਼ਾਮ ਲਾਲ ਦਾ ਘਰ ਨੂੰ ਰਸਤਾ ਲੱਗਦਾ। ਮੇਰੀ ਤਾਂ ਬੇਨਤੀ ਹੈ ਵੀ ਤੁਸੀਂ ਅੱਜ ਨਿਊਜ਼ ਚੈਨਲ ਵਾਲਾ ਆਏ ਹੋ, ਸਾਰੇ ਮੇਰੇ ਘਰ ਦੇਖੋ। ਲਗਭਗ ਮੈਂ SDM ਸਾਹਿਬ ਨੂੰ ਇਹ ਗੱਲ ਕਹੀ, ਜੇ 40 ਘਰ ਦੇ 39 ਹੋ ਜੀ ਮੈਨੂੰ ਸਜ਼ਾ ਦੇ ਦਿਓ, ਨਹੀਂ ਤਾਂ 39 ਕਹਿਣੇ ਵਾਲੇ ਨੂੰ ਸਜ਼ਾ ਦੇ ਦਿਓ।
ਜੀ।
ਤੇ ਮੇਰੀ ਇਹ ਬੇਨਤੀ ਹੈ ਮੀਡੀਆ ਨੂੰ, ਉਹ ਪ੍ਰਸ਼ਾਸਨ ਨੂੰ, ਜੋ ਮੌਕੇ ਦੀ ਸਾਡੀ ਸਰਕਾਰ ਆ, ਮੈਂ ਮੌਕੇ ਦੀ ਪੰਚਾਇਤ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ 40 ਘਰਾਂ ਦਾ ਰਸਤਾ ਉਹ ਸਾਡਾ ਖੁਲਵਾਇਆ ਜਾਵੇ।
ਜੀ
ਆਮ ਜਿਹੜੀ ਲੋਕਾਂ ਦੀ ਪਬਲਿਕ ਆ ਜਿਹੜੀ ਇੱਥੇ ਗੱਡੀਆਂ ਮੋਟਰਾਂ ਦੇਖੋ, ਲੋਕਾਂ ਨੇ ਹਜ਼ਾਰਾਂ ਰੁਪਇਆ ਲੱਖਾਂ ਰੁਪਇਆ ਗੱਡੀਆਂ ਬੁਲਾਇਆ ਹੋਵੇ, ਅੱਜ ਗੱਡੀਆਂ ਸਾਡੀਆਂ ਗੁਰੂ ਘਰ ਦੇ ਰਵਿਦਾਸ ਮੰਦਰ ਦੇ ਕੋਲ ਖੜਦੀਆਂ ਵੀ ਕਿਸੇ ਦੀ ਗੱਡੀ ਨਿਆਣੇ ਨੇ ਕਦੇ ਝਬਰੀਟ ਮਾਰਤੀ ਜਾਂ ਕਿਸੇ ਨੇ ਕਿਸੇ ਦਾ ਨੁਕਸਾਨ ਕਰਤਾ, ਸ਼ੀਸ਼ਾ ਤੋੜਤਾ, ਸਾਡੀ ਬੜੀ ਦਿੱਕਤ ਆਉਂਦੀ ਹੈ। ਕੋਈ ਰਿਸ਼ਤੇਦਾਰ ਸਾਡੇ ਘਰ ਬੈਠੇ ਹੁੰਦੇ ਆ, ਉਹਨਾਂ ਦੀ ਨਿਗਾਹ ਜਿਹੜੀ ਗੱਡੀਆਂ 'ਚ ਹੁੰਦੀ ਆ। ਮੈਂ ਪ੍ਰਸ਼ਾਸਨ ਨੂੰ, ਉਸ ਪਿੰਡ ਦੀ ਪੰਚਾਇਤ ਨੂੰ ਔਰ ਸਾਡੇ ਪਿੰਡ ਦੇ ਇਲਾਕੇ ਦੇ ਵਿਧਾਇਕ ਬਹੁਤ ਹੀ ਮਾਨਯੋਗ ਚੌਧਰੀ ਸੰਤੋਸ਼ ਕਟਾਰੀਆ ਜੀ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੈਂ ਬੇਨਤੀ ਕਰਦਾ ਵੀ ਇਹ ਜਿਹੜੀ ਸਾਡਾ ਮਸਲਾ ਛੇਤੀ ਤੋਂ ਛੇਤੀ ਹੱਲ ਕਰਾਇਆ ਜਾਵੇ। ਤਾਂ ਇੰਨੀਆਂ ਗੱਲਾਂ ਕਹਿੰਦਾ ਮੈਂ ਮੀਡੀਆ ਵਾਲਾ ਬੜਾ ਧੰਨਵਾਦ ਕਰਦਾ।
ਮਿਹਰਬਾਨੀ ਜੀ।
ਤੇ ਮਾਨਯੋਗ ਆ ਜਿਹੜੀ ਮੇਰੇ ਕੋਲ ਫਰਦ ਆ, ਜਿੱਥੇ ਮੈਂ ਖੜਾ 173 ਨੰਬਰ ਗੋਰੀ ਆ, ਜੋ ਕਿ ਜਿਹੜਾ ਇਹ ਮਕਾਨ ਬਣਾਇਆ ਵਾ ਇਹ ਸੈਂਟਰ ਗੌਰਮੈਂਟ ਦੀ ਜਗ੍ਹਾ, ਜਿਹਦੇ ਵਿੱਚ 7 ਬੰਦੇ ਦੇ ਨਾਂ ਗਦਾਵਰੀ ਚੱਲ ਰਹੀ ਆ। ਤੇ ਜਦੋਂ ਗਦਾਵਰੀ ਵਾਲਾ ਨੂੰ ਜਗ੍ਹਾ ਨਹੀਂ ਮਿਲ ਸਕਦੀ ਤਾਂ ਐਫੀਡੇਵਿਟ ਵਾਲੇ ਨੂੰ ਨਹੀਂ ਮਿਲ ਸਕਦੀ। ਤਾਂ ਸਾਡੀ ਬੇਨਤੀ ਆ ਵੀ ਇਹ ਜਿਹੜਾ ਰਸਤਾ ਖੁਲਵਾਇਆ ਜਾਵੇ। ਜਿੱਦਾਂ ਹੋਰ ਪਿੱਛੇ ਘਰ ਵਾਲਿਆਂ ਦੇ ਗੱਡੀਆਂ ਵੜਦੀਆਂ, ਤਾਂ ਜਿਹੜੇ ਪਿੱਛੇ ਸਾਡੇ 40 ਘਰ ਰਹਿੰਦੇ ਉਹਨਾਂ ਦੇ ਘਰ ਵੀ ਗੱਡੀਆਂ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਮਿਹਰਬਾਨੀ। ਭੈਣ ਜੀ, ਕੀ ਨਾਮ ਹੈ ਆਪਣਾ?
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਬਣਾ ਪਿੰਡ ਨੌ ਮੇਰਾ ਦਰਸ਼ਨਾ ਦੇਵੀ, ਸੰਮਤੀ ਮੈਂਬਰ।
ਕੀ ਨਾਮ ਹੈ ਜੀ? ਜੀ, ਕੀ ਸਮੱਸਿਆ ਆ ਰਹੀ ਹੈ ਤੁਹਾਡੇ ਗਲੀ ਨੂੰ ਲੈ ਕੇ?
ਸਮੱਸਿਆ ਬਸ ਇਹੀ ਹੈ ਭਾਜੀ, ਲੇਡੀਜ਼ ਨੂੰ ਕੋਈ ਬੁੜੀਆਂ ਦੇ ਹਾਲ 'ਚ, ਬੱਚਿਆਂ ਦੀ ਹਾਲਤ 'ਚ ਆ, ਜਨਾਨੀਆਂ ਸਾਡੀਆਂ ਜੋ ਵੀ ਬੱਚੇ ਹੁੰਦੇ ਆ, ਜੋ ਵੀ ਕੁਛ ਵੀ ਹੈ, ਸਾਨੂੰ ਰਵਿਦਾਸ ਮੰਦਰ ਕੋਲੋਂ ਮੰਜੇ 'ਤੇ ਪਾ ਕੇ ਸਾਨੂੰ ਲਿਆਣੇ ਪੈਂਦੇ ਆ। ਤੁਹਾਨੂੰ ਆਪੇ ਖੁਦ ਤੁਹਾਨੂੰ ਪਤਾ ਕਿ ਕੋਈ ਮਾੜਾ ਕੰਮ ਹੁੰਦਾ ਤਾਂ ਚਾਰ ਬੰਦੇ ਚੱਕਦੇ ਆ। ਸਾਡੇ ਮੁਹੱਲੇ ਤਾਂ 40 ਘਰਾਂ ਨੂੰ ਇਹੀ ਦਿੱਕਤ ਆ ਕਿ ਜੀਂਦੇ ਜੀ ਵੀ ਮੰਜਿਆਂ 'ਤੇ ਲਿਆਏ ਜਾਂਦੇ ਪਾ ਕੇ, ਕਿਸੇ ਦਾ ਆਪਰੇਸ਼ਨ ਹੋਇਆ ਹੁੰਦਾ, ਕਿਸੇ ਦੀ ਲੱਤ ਬਾਂਹ ਟੁੱਟਦੀ ਆ, ਜੋ ਵੀ ਹੈਗਾ। ਇਹੀ ਸਾਨੂੰ ਤਾਂ ਜ਼ਿਆਦਾ ਦਿੱਕਤ ਆ। 12 ਮਹੀਨੇ ਹੋ ਗਏ ਆ, 11 12 ਤਰੀਕ ਨੂੰ ਆ 11 ਮਹੀਨੇ ਹੋ ਗਏ ਇਸ ਪਿੱਲਰ ਸਾਡੇ ਮੋਹਰੇ ਚੱਲ ਨੂੰ ਦੋ ਕਰਮ ਦਾ ਗੋਰ ਆ ਜਿਹੜਾ ਇਹਨਾਂ ਨੇ ਵੱਢ ਕੇ ਗੋਰ ਕਮਰੇ ਬਣਾ ਲਏ। ਇੱਕ ਘਰ ਨਹੀਂ ਦਿੱਕਤ ਕੀਤੀ ਉਹ ਸਾਡੇ 40 ਘਰਾਂ ਨੂੰ। ਠੀਕ ਹੈ ਜੀ। ਤਾਂ ਕੋਈ ਜ਼ਿਆਦਾ ਪ੍ਰੋਬਲਮ ਤਾਂ ਜਨਾਨੀਆਂ ਨੂੰ ਹੀ ਆ ਕਿ ਜਿਹੜੇ ਸਾਡੇ ਹਰ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਸਮਾਂ ਹੀ ਇੱਦਾਂ ਦਾ ਕਿ ਬੱਚੇ ਹੁੰਦੇ ਆਪਰੇਸ਼ਨ ਨਾਲ, ਪਰ ਉਹਨਾਂ ਲਈ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ।
ਜੀ ਜੀ
ਬਾਕੀ ਤਾਂ ਬੰਦੇ ਤਾਂ ਤੁਰ ਕੇ ਵੀ ਆ ਸਕਦੇ, ਗੱਡੀਆਂ ਸਾਡੀਆਂ ਉੱਥੇ ਹੁੰਦੀਆਂ, ਕੋਈ ਗੱਡੀਆਂ ਦੇ ਉੱਪਰ ਚੰਗੀਆਂ ਮਾੜੀਆਂ ਝਵੀਟਾਂ ਲਿਖਦੇ ਆ। ਮੇਰੇ ਜਵਾਈ ਦੀ ਗੱਡੀ ਆਈ ਸੀ, ਉਹਦੇ ਪਰ ਇੰਨੇ ਗੰਦੇ ਲਫ਼ਜ਼ ਲਿਖੇ ਸੀਗੇ, ਮੈਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੀ।
ਜੀ
ਠੀਕ ਹੈ ਜੀ। ਜਾਂ ਅਸੀਂ ਉੱਥੇ ਜਾ ਕੇ ਦੇਖਿਆ ਤਾਂ ਸਾਨੂੰ ਬਹੁਤ ਸ਼ਰਮਿੰਦਗੀ ਆਈ। ਸਾਡੇ ਇਕੱਲੀ ਮੇਰੀ ਨਹੀਂ ਸ਼ਰਮਿੰਦਗੀ, ਸਾਡੇ ਅਗਲੇ ਦਾ ਕਹਿੰਦੇ ਦੇ ਬਣੇ ਦਾ ਇਹ ਹਾਲ ਹੈ ਕਿ ਇੰਨੇ ਬੰਦੇ ਵੀ ਇੱਦਾਂ ਦੇ, ਬੱਚੇ ਵੀ ਇੱਦਾਂ ਦੇ, ਵੀ ਇੰਨਾ ਗਲਤ ਕੰਮ ਹੋ ਰਿਹਾ ਇੱਥੇ।
ਜੀ,
ਠੀਕ ਹੈ ਜੀ। ਮੈਂ ਤਾਂ ਬਸ ਇਹੀ ਕਹਿੰਦੇ ਹੋਈ ਧੰਨਵਾਦ ਕਰਦੀ ਹਾਂ।
ਮਿਹਰਬਾਨੀ ਜੀ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਬਸ ਇਹੀ ਕਹਿਣਾ ਚਾਹੁੰਦੇ, ਸਾਨੂੰ ਰਸਤੇ ਦੀ ਸਮੱਸਿਆ ਹੈ ਜੀ। ਹਾਂਜੀ, ਕੱਲ੍ਹ ਗੁੱਡੀ ਮੇਰੀ ਦੇ ਗੁੱਡੀ ਹੋਈ ਬੜੇ ਆਪਰੇਸ਼ਨ, ਅਸੀਂ ਮੰਜੇ 'ਤੇ ਪਾ ਕੇ ਉਹਨੂੰ ਲੈ ਕੇ ਗਏ, ਮੰਜੇ 'ਤੇ ਹੀ ਪਾ ਕੇ ਲੈ ਕੇ ਆਂਦੀ ਆ।
ਕੀ ਨਾਮ ਹੈ ਤੁਹਾਡੇ ਪਿੰਡ ਦਾ?
ਪਿੰਡ ਦਾ ਨਾਮ ਬਣਾ ਜੀ।
ਇਹ ਆਪਣੇ ਪੰਚਾਇਤ ਨੂੰ ਜਾਂ ਆਪਣੇ ਜਿਹੜੇ ਵਿਧਾਇਕ ਹੈ ਹਲਕਾ ਬਲਾਚੌਰ ਤੋਂ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਬਸ ਇਹੀ ਬੇਨਤੀ ਕਰਨੀ ਚਾਹੁੰਦੇ ਸੰਤੋਸ਼ ਕਟਾਰੀਆ ਨੂੰ ਤੇ ਵੀ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ, ਰਸਤਾ ਸਾਡਾ ਇਹ ਖੋਲ੍ਹ ਦਿੱਤਾ ਜਾਵੇ ਤੇ ਜਿਹੜੀਆਂ ਪ੍ਰੋਬਲਮਾਂ ਮੁਸ਼ਕਲਾਂ ਸਾਡੀਆਂ ਇਹ ਹੱਲ ਹੋ ਜਾਣ।
ਜੀ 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 ਜੀ, ਮਿਹਰਬਾਨੀ ਜੀ।
ਹਾਂਜੀ।
ਇਹ ਮਾਤਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜਰਨੈਲ ਕੌਰ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਵੀ ਜਦ ਇਹ ਪਹਿਲਾਂ ਰਾਹ ਚੱਲ ਰਿਹਾ ਸੀਗਾ, ਟੈਂਪੂ ਵੀ ਲੰਘਦੇ ਸੀਗੇ, ਮਰੂਤੀ ਗੱਡੀ ਵੀ ਲੰਘਦੀ ਸੀਗੀ।
ਜੀ ਜੀ
ਠੀਕ ਆ। ਬਸ ਮੇਨ ਮੁੱਦਾ ਇਹੀ ਆ, ਸਾਡੀ ਗੱਡੀ ਮਤਲਬ ਕਿ ਵੀ ਇੱਥੇ ਤੱਕ ਆ ਜਾਵੇ, ਜੋ ਲੇਡੀਜ਼ ਜੈਂਟਸ ਕੋਈ ਜਿਹਨੂੰ ਵੀ ਮਰਜ਼ੀ ਪ੍ਰੋਬਲਮ ਹੁੰਦੀ ਆ ਵੀ ਗੱਡੀ 'ਚ ਸਾਡੇ ਪਿੱਪਲ ਤੱਕ ਆ ਜਾਵੇ, ਸਾਨੂੰ ਇੰਨਾ ਹੀ ਬਹੁਤ ਆ। ਅਗਰ ਸਾਡੀ ਸੁਣਵਾਈ ਹੁੰਦੀ ਆ ਤਾਂ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰਾ ਹਸਬੈਂਡ ਵੀ ਉੱਥੇ ਤੇ ਮੰਜੇ ਪਰ ਪਾ ਕੇ ਲਿਆਂਦਾ ਸੀ।
ਜੀ, ਮਿਹਰਬਾਨੀ ਜੀ।
ਸਾਡਾ ਸਾਰਾ ਪਰਿਵਾਰ ਇੱਥੇ।
ਬਿਲਕੁਲ ਜੀ, ਇਹ ਸੀ ਪਿੰਡ ਬਣਾ ਤੋਂ ਅੱਜ ਦੀ ਜਿਹੜੀ ਅਪਡੇਟ ਸੀਗੀ। ਅਸੀਂ ਆਪਣੇ ਚੈਨਲ ਵੱਲ ਤੇ ਜਿਹੜਾ ਹਲਕਾ ਵਿਧਾਇਕ ਬਲਾਚੌਰ ਮੈਡਮ ਸੰਤੋਸ਼ ਕਟਾਰੀਆ ਜੀ ਹੈ, ਬਹੁਤ ਸਾਡੇ ਰਿਸਪੈਕਟਡ ਹੈ। ਅਸੀਂ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਆਪਣੇ ਚੈਨਲ ਵੱਲ ਤੇ ਕਿ ਇਹ ਜਿਹੜੇ ਸਾਡੇ ਹਲਕੇ ਦੇ ਪਿੰਡ ਹੈ ਉਹਨਾਂ ਦੀ ਦੇਖ ਰੇਖ ਕੀਤੀ ਜਾਵੇ, ਤਾਂ ਜੋ ਜਿਹੜਾ ਸਾਡਾ ਭਵਿੱਖ ਹੈ, ਸਾਡੇ ਬੱਚੇ ਹੈ, ਇਹ ਗਲੀਆਂ ਦੇ ਕਰਕੇ ਤੰਗ ਹੈ, ਕੁਛ ਕੰਮਾਂ ਦੇ ਕਰਕੇ ਤੰਗ ਹੈ, ਉਹਨਾਂ ਦਾ ਹੱਲ ਕੀਤਾ ਜਾਵੇ। ਤਾਂ ਜੋ ਅਸੀਂ ਇੱਕ ਮੈਂ ਛੋਟੀ ਜਿਹੀ ਇੱਥੇ ਆਪਣੇ ਚੈਨਲ ਰਾਹੀਂ ਗੱਲ ਕਰਨਾ ਚਾਹੁੰਦਾ ਹਾਂ, ਕਿਉਂਕਿ ਸਾਡਾ ਪਿਛਲਾ ਇਲਾਕਾ ਜਿਹੜਾ ਕੰਢੀ ਦਾ ਇਲਾਕਾ ਵੱਜਦਾ, ਬਲਾਚੌਰ ਹਲਕਾ ਜਿਹੜਾ ਆ ਕੰਢੀ ਦਾ ਇਲਾਕਾ ਗਿਣਿਆ ਜਾਂਦਾ ਆ। ਇਹਦੇ ਵਿੱਚ ਪਿੰਡਾਂ ਦੇ ਮਸਲੇ ਛੋਟੇ ਛੋਟੇ ਬਹੁਤ ਅਧੂਰੇ ਪਏ ਹੈ। ਕੋਈ ਵੀ ਸਰਕਾਰ ਆਉਂਦੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ, ਲੇਕਿਨ ਪਹਿਲੀ ਵਾਰੀ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬਹੁਤ ਲੰਮੀ ਲੀਡ ਤੋਂ ਜਿਹੜਾ ਆਪਣੇ ਭਵਿੱਖ ਦੇ ਲਈ ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜੇ ਆ ਸੀਐਮ ਭਗਵੰਤ ਮਾਨ ਜੀ ਉਹਨਾਂ ਨੂੰ ਜਿਤਾਇਆ ਆ। ਔਰ ਲੇਕਿਨ ਇੱਥੇ ਸਾਡੇ ਜਿਹੜੇ ਹਲਕਾ ਬਲਾਚੌਰ ਤੋਂ ਵਿਧਾਇਕ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਤਾਂ ਜੋ ਲੋਕ ਪਿੰਡਾਂ ਦੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇੱਥੇ ਦੇ ਜਿਹੜੇ ਪੈਂਚ ਹੈ, ਸਰਪੰਚ ਹੈ, ਪੰਚਾਇਤਾਂ ਆ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਖਾਸ ਕਰਕੇ ਜਿਹੜੇ ਸਾਡੇ ਪ੍ਰਸ਼ਾਸਨ ਹੈ ਕਾਠਗੜ੍ਹ ਤੋਂ ਥਾਣਾ ਕਾਠਗੜ੍ਹ ਦੇ SHO ਸਾਹਿਬਾਨ ਹੈ ਔਰ ਚੌਂਕੀ ਦੇ ਇੰਚਾਰਜ ਸਾਹਿਬ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਆਪਣੇ ਚੈਨਲ ਵੱਲ ਤੇ ਕਿ ਇਹੋ ਜਿਹੇ ਲੋਕਾਂ ਦਾ ਬਿਲਕੁਲ ਸਾਨੂੰ ਸਾਥ ਦੇਣਾ ਚਾਹੀਦਾ ਤਾਂ ਜੋ ਤੰਗੀ ਪਰੇਸ਼ਾਨੀ ਨਾ ਹੋਵੇ। ਇਸੇ ਨਾਲ ਕੈਮਰਾਮੈਨ ਰਾਹੁਲ ਦੇ ਨਾਲ ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ। ਮਿਹਰਬਾਨੀ।